ਸਾਰੇ ਸਤਿਕਾਰਯੋਗ ਸਤਿਕਾਰਯੋਗ ਸਾਰਿਆਂ ਨੂੰ ਹੋਰ ਸਨੋਂ ਸਾਰੇ ਭੈਣ ਭਰਾ ਕੀ ਹਾਲ ਚਾਲ ਆਹੀਂ ਵੀ ਠੀਕ ਠਾਕ ਵਧੀਆ ਤੇ ਅੱਜ ਅਹੀਂ ਸਾਰੇ ਭੈਣ ਭਰਾਵਾਂ ਨਾਲ ਇੱਕ ਗੱਲ ਕਰਨੀ ਹੈ ਜ਼ਰੂਰੀ ਸਾਰੇ ਭੈਣ ਭਰਾ ਹਨ ਪੁੱਛਦੇ ਹੀ ਵੀ ਤੁਸੀਂ ਆਪਣੀ ਫੈਮਿਲੀ ਇੰਟਰੋ ਕਰਾਓ ਤੁਹਾਡੀ ਫੈਮਿਲੀ ਵਿੱਚ ਕੌਣ ਕੌਣਾ ਅੱਜ ਅਹੀਂ ਤੁਹਾਨੂੰ ਦੱਸਾਂਗੇ ਵੀ ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਰਹਿੰਦਾ ਵਾ ਅਹੀਂ ਦੋਵੇਂ ਜਾਣੇ ਸੁਖਜਿੰਦਰ ਰਮਨ ਇਹਨਾਂ ਨੂੰ ਤਾਂ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਜੀਏ ਤੇ ਸਾਡੀ ਇੱਕ ਬੇਟੀ ਆ ਉਹ ਪਲੱਸ 1 ਵਿੱਚ ਪੜਦੀ ਆ ਤੇ ਮੈਡੀਕਲ ਉਹਨੇ ਰੱਖਿਆ ਵਾ ਨਾਮ ਉਹਦਾ ਨਬਰੋਜ ਬੀਰ ਨਬਰੋਜ ਬੀਰ ਕੋ ਰੋ ਦਾ ਨਾਮ ਆ ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀ ਤੇ ਚਲੋ ਥੋੜਾ ਜਿਹਾ ਝਾਕ ਲਈ ਆ ਤੇ ਗੱਲ ਵੀ ਸਹੀ ਆ ਜੇ ਬੱਚਾ ਆਉਣਾ ਚਾਹੁੰਦਾ ਤੁਨੂੰ ਲਿਆਓ ਜੇ ਨਹੀਂ ਤੇ ਨਹੀਂ ਤੇ ਬੇਡਾ ਸਾਡਾ ਛੋਟਾ ਵਾ ਉਹਦਾ ਬਰਥ ਬੇਟੀ ਦਾ ਹੈਗਾ ਵਾ 2007 ਦਾ 17 ਫਰਵਰੀ 2007 ਦਾ ਤੇ ਬੇਡਾਲ ਤੋਂ ਛੋਟਾ ਵਾ ਇਹਦਾ ਬਰਤ ਹੈਗਾ ਵਾ 12 ਹਾਂਜੀ 12 ਜਨਵਰੀ 2008 12 ਜਨਵਰੀ 2008 ਦਾ ਨਾਮ ਇਹਦਾ ਕਰਨਵੀਰ ਸਿੰਘ ਆ ਜਿਹਦਾ ਨਾਮ ਕਰਨਵੀਰ ਸਿੰਘ ਆ ਤੇ ਮੈਂ ਹਜੇ 16 ਸਾਲਾਂ ਦਾ ਵਾ ਇਹ ਤੀ ਵੀਡੀਓ ਚ ਨਹੀਂ 16 ਦਾ ਹੋ ਗਿਆ 17ਵਾਂ ਲੱਗ ਜਾਣਾ ਮੈਂ 17ਵਾਂ ਲੱਗਾ ਵਾ ਤੁਹਾਨੂੰ ਪਤਾ 18ਵਾਂ ਲੱਗਣਾ ਵਾ ਹਾਂ ਠੀਕ ਆ ਤੇ ਇਹ ਵੀ ਪਲੱਸ 1 ਵਿੱਚ ਸੰਤਖਬੀਰ ਸਕੂਲ ਸਾਰੇ ਨੇਰੇ ਭੈਣਪਰਾ ਜਾਣਦੇ ਨੇ ਸਾਰੇ ਸੋਚਦੇ ਨੇ ਵੀ ਇਹ ਝੂਠ ਹੀ ਮਾਰਦਾ ਸਤਾਣਾ ਦਾ ਮੈਂ ਸੱਚੀ ਨਿਕਦਾਈ ਆ ਮੈਂ ਵੇ ਰਵੇਖੇ ਚ ਵਟਾ ਲੱਦਦਾ ਥੋੜਾ ਯਾਰ ਇਹ ਵੀ ਪਲੱਸ 1 ਕਲਾਸ ਵਿੱਚ ਪੜਦਾ ਵਾ ਸੰਦਕਬੀ ਸਕੂਲ ਸਾਰੇ ਭੈਣ ਭਰਾ ਜਾਣਦੇ ਹੋਣਗੇ ਸਠਿਆੜੀ ਪੋਲ ਦੇ ਨਾਲ ਹੀ ਸਕੂਲ ਵਾ ਬਹੁਤ ਮਸ਼ਹੂਰ ਵਾ ਤੇ ਇਹਨੇ ਕਮ ਅਸਰ ਰੱਖੀ ਆ ਚਲੋ ਬੱਚੇ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਕਿ ਕਿਹੜੇ ਸਬਜੈਕਟ ਨਾਲ ਮੈਂ ਗਾੜੀ ਕਿਹੜੀ ਲਾਈਨ ਵਿੱਚ ਜਾਣਾ ਵਾ ਤੇ ਪੜਨ ਵਿੱਚ ਵੀ ਚਲੋ ਬਹੁਤ ਵਧੀਆ ਵਾ ਤੇ ਟਿਊਸ਼ਨ ਵਗੈਰਾ ਜਿਹੜੀ ਇਹਦੀ ਆ ਉਹ ਹੀ ਆਨਲਾਈਨ ਹੀ ਇਹਨੂੰ ਤੋਂ ਆਉਂਦੇ ਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਸੜਕਾਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਵਾ ਤੇ ਜਦੋਂ ਬੱਚੇ ਘਰੋਂ ਜਾਂਦੇ ਆ ਮਾਂ ਪਿਓ ਦੀ ਜਾਨ ਜਿਹੜੀ ਸੂਲੀ ਤੇ ਟੰਗੀ ਰਹਿੰਦੀ ਆ ਜਿੰਨਾ ਚਿਰ ਘਰ ਨਹੀਂ ਆਦੇ ਨਾਲੇ ਟ੍ਰੈਫਿਕ ਤੇ ਰੰਮਣ ਹੈ ਹੀ ਹੈ ਵਾ ਜਦੋਂ ਇਹ ਸ਼ਹਿਰ ਚੱਲ ਜਾਂਦੇ ਆ ਨਾ ਫੇਰ ਇਹਨਾਂ ਨੂੰ ਇਹ ਹੁੰਦਾ ਕਿ ਖੰਭ ਲੱਗ ਜਾਂਦੇ ਆ ਸਹੀ ਗੱਲ ਆ ਜ਼ਿਆਦਾ ਇਹ ਆ ਕਿ ਬੱਚਿਆਂ ਨੂੰ ਹੁੰਦਾ ਵੀ ਹੁਣ ਮੋਟਰਸਾਈਕਲ ਮਿਲਿਆ ਵਾ ਮੰਮੀ ਪਾਪਾ ਕਿਹੜੇ ਵੇਖਣਦੇ ਆ ਆਪਣੀਆਂ ਮਰਜ਼ੀਆਂ ਕਰਦੇ ਆ ਕਿਉਂਕਿ ਸ਼ਹਿਰ ਜਾਂਦੇ ਆ ਕਈਆਂ ਮੁੰਡਿਆਂ ਨੂੰ ਵੇਖੀਦਾ ਬੱਚਿਆਂ ਨੂੰ ਵੇਖੀਦਾ ਵਾ ਇਹ ਨਾ ਤੇਜ ਜਾਂਦੇ ਆ ਨਾ ਵੀ ਅਹੀਂ ਵੀ ਆਪਣਾ ਆਪਣਾ ਆਪ ਲਾਗੂ ਬਚਾਈਦਾ ਵਾ ਵੀ ਹੋਲੀ ਕਰ ਲਈਏ ਇਹ ਉਮਰ ਇਦਾਂ ਦੀ ਹੁੰਦੀ ਆ ਇਹਨੂੰ ਵੀ ਇਹ ਹੁੰਦਾ ਵਾ ਪਾਪਾ ਗੱਡੀ ਤੇ ਫਲਾਣੇ ਨਾਲ ਚੱਲੀਏ ਪਾਪਾ ਗੱਡੀ ਤੇ ਫਲਾਣੇ ਚ ਚੱਲੀਏ ਪਰ ਮੈਨੂੰ ਬੜਾ ਡਰ ਲੱਗਦਾ ਵਾ ਜਦੋਂ ਇਹਦੇ ਨਾਲ ਗੱਡੀ 'ਚ ਬੈਠੇ ਹੋਈਏ ਨਾ ਤੇ ਮੈਨੂੰ ਬਹੁਤ ਡਰ ਲੱਗਦਾ ਵਾ ਤੇ ਪਰ ਇਹ ਉਮਰ ਇਦਾਂ ਦੇ ਬੱਚਿਆਂ ਨੂੰ ਹੁੰਦਾ ਕਿ ਇਹ ਮੋਟਰਸਾਈਕਲ ਚਲਾਈਏ ਇਹ ਗੱਡੀ ਚਲਾਈਏ ਆਹ ਥੋੜਾ ਜਿਹਾ ਟਾਈਮ ਆ ਮੁੜ ਕੇ ਜਦੋਂ ਚੰਗੀ ਤਰ੍ਹਾਂ ਜਾਜ ਆ ਗਈ ਇਹਨਾਂ ਨੇ ਵੀ ਕਹਿਣਾ ਨਹੀਂ ਪਾਪਾ ਨੂੰ ਹੀ ਲੈ ਜਾਓ ਮम्मा ਨਾਲ ਮੈਂ ਰਹਿਦਾ ਘਰ ਹੋਰ ਤੇ ਅਜੇ ਚਾਹ ਵਾ ਹਾਂ ਅਜੇ ਚਾਹ ਵਾ ਲਾਵਾ ਦਾਵਾ ਕੰਮ ਤੇ ਬਾਕੀ ਪੜਨ ਵਿੱਚ ਠੀਕ ਆ ਬੇਟੀ ਵੀ ਠੀਕ ਆ ਬੇਟਾ ਵੀ ਠੀਕ ਆ ਤੇ ਸਾਡੇ ਨਾਲ ਵੀਡੀਓ ਦੇ ਵਿੱਚ ਹੈਲਪ ਵੀ ਸਾਡੀ ਬਹੁਤ ਕਰਵਾਉਂਦੇ ਆ ਕਿਉਂ ਕਿਤੇ ਅਹੀਂ ਤੇ ਐਕਟਿੰਗ ਕਰਨੀ ਹੁੰਦੀ ਆ ਬਾਕੀ ਜੋ ਵੀ ਸਾਰਾ ਕੰਮ ਜਿਹੜਾ ਵਾ ਕਰਨੇ ਕਰਨਾ ਹੁੰਦਾ ਥੰਬਨੇਲ ਬਣਾਉਣਾ ਐਡਿਟ ਕਰਨੀ ਜੋ ਵੀ ਕਰਨਾ ਇੰਨੇ ਕਰਨਾ ਹੁੰਦਾ ਵਾ ਰਾ ਤੈਨੂੰ 12 ਇੱਕ ਵਜੇ ਜਾਂਦਾ ਵਿਚਾਰੇ ਨੂੰ ਹਾਂ ਆਪਣੀ ਪੜ੍ਹਾਈ ਦਾ ਵੀ ਬੋਝ ਇੱਤੇ ਹੈਗਾ ਵਾ ਤੇ ਬਾਕੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਵਾ ਕਿ ਚੈਨਲ ਵੀ ਦੋ ਆ ਤੇ ਦੋਹਾਂ ਚੈਨਲਾਂ ਦਾ ਕੰਮ ਵੀ ਇਹਨੂੰ ਇਕੱਲੇ ਨੂੰ ਕਰਨਾ ਪੈਂਦਾ ਕਿਹ ਟਾਈਮ ਖੇਡ ਵੀ ਜਾਂਦਾ ਵਾ ਤੇ ਫਿਰ ਮੈਂ ਕਹੂੰਗੀ ਵੀ ਕਰਨ ਤੂੰ ਖੇਡ ਜਾ ਨਾ ਪੱਖੇ ਥੱਲੇ ਬਹਿ ਕੇ ਐਡਿਟ ਕਰਨ ੜਿਆ ਤੇ ਪੱਖੇ ਬੰਦ ਕਰਕੇ ਤੇ ਇੰਨੇ ਸਾਲਾ ਮੇਰੇ ਇੱਤੇ ਲਗਾਈਦਾ ਤੇ ਸਹੀ ਗੱਲ ਆ ਸਾਰਾ ਦਿਨ ਇਦਾਂ ਲੰਘ ਜਾਂਦਾ ਤਾਂ ਅੱਜ ਵੀ ਤਿੰਨ ਬਣਾਈਆਂ ਤਿੰਨ ਬਣਾਈਆਂ ਤਿੰਨ ਵੀਡੀਓ ਬਣਾਈਆਂ ਅੱਜ ਵੀ ਤੇ ਹੁਣ ਕਿਚਨ ਦੇ ਕੰਮ ਨੂੰ ਥੋੜਾ ਲੇਟ ਹੋ ਗਈ ਫਿਰ ਫਟਾਫਟ ਹੋ ਗਈ ਤਾਂ ਤੇ ਆ ਵੀ బిਜੀ ਆ ਲਾਈਫ ਬਹੁਤ ਵਧੀਆ ਵਾ ਬਹੁਤ ਵਧੀਆ ਟਾਈਮ ਲੰਘਣ ਡਿਆ ਵਾ ਬਾਕੀ ਇਹੀ ਪਰਿਵਾਰ ਦੇ ਵਿੱਚ ਤੇ ਚੌਵੇਂ ਜਾਣੇ ਇਸ ਟਾਈਮ ਰਹਿ ਰਹੇ ਆ ਬੜਾ ਵਧੀਆ ਤਰੀਕੇ ਦੇ ਨਾਲ ਤੇ ਦੂਜੀ ਗੱਲ ਇਹ ਆ ਵੀ ਮੰਮੀ ਡੈਡੀ ਦੇ ਸਾਡੇ ਵੀ ਡੈਥ ਹੋ ਗਈ ਆ ਮੰਮੀ ਡੈਡੀ ਨਹੀਂ ਹੈਗੇ ਡੈਡੀ ਸਾਡੇ ਦਾ ਨਾਮ ਫਰਦ ਸਾਹਿਬ ਦਾ ਹੈ ਸਰਦਾਰ ਬਲਬੀਰ ਸਿੰਘ ਸਿੱਧੂ ਉਹ ਤਾਂ ਸਾਡੀ ਗੋਤ ਤੇ ਪਿੰਡ ਵਿੱਚ ਸਾਨੂੰ ਲੋਹਰੀਆ ਕਹਿੰਦੇ ਆ ਮਤਲਬ ਕਿ ਸ਼ੁਰੂ ਤੇ ਚ ਤਾਂ ਕਹਿੰਦੇ ਨਹੀਂ ਜਾਂ ਮਸ਼ਾਹ ਨਹੀਂ ਮਤਲਬ ਸਾਡੀ ਜਿਹੜਾ ਲੋਹਰੀ ਇਹ ਨਾਂ ਤਾਂ ਮਤਲਬ ਕੀ ਬਣੀਆ ਕਿਉਂਕਿ ਸਾਡੇ ਪ੍ਰਦਾਦਾ ਜੀ ਜਿਹੜੇ ਮਤਲਬ ਕਿ ਸਰਦਾਰ ਗਰਦੇਵਾਲ ਸਿੰਘ ਤੇ ਉਹ ਮਤਲਬ ਕੀ ਫੌਜੀ ਆਰਮੀ ਚ ਆਰਮੀ ਚ ਰਿਟਾਇਰ ਹੀ ਤੇ ਮਤਲਬ ਕਿ ਉਹਨਾਂ ਨੂੰ ਵੀ ਕਹਿੰਦੇ ਸੀ ਤੇ ਪਰ ਜਿਆਦਾ ਜਿਹੜੀ ਪਛਾਣ ਆ ਉਹ ਮਤਲਬ ਸਾਡੇ ਦਾਦਾ ਜੀ ਕਰਕੇ ਮਤਲਬ ਕਿ ਸਰਦਾਰ ਬਲਬੀਰ ਸਿੰਘ ਉਹਨਾਂ ਦਾ ਨਾਂ ਹੀ ਤੇ ਮਤਲਬ ਸਾਰੇ ਏਰੀਆ 'ਚ ਮਤਲਬ ਕਿ ਤੁਸੀਂ ਕਹਲਾ ਲਾਗੇ ਛੱਕ ਜਿਹਨੇ ਇਹ ਪਿੰਡਾਂ 'ਚ ਸਾਰੇ ਮਤਲਬ ਉਹਨਾਂ ਦੀ ਰਿਸਪੈਕਟ ਕਰਦੇ ਹੀ ਹਨ ਤੇ ਉਹਨਾਂ ਨੂੰ ਜਾਣਦੇ ਹੀ ਉਹ ਵੀ ਮਤਲਬ ਕਿ ਹਰੇਕ ਨੂੰ ਹੱਸ ਕੇ ਜਦਾਂ ਮਿਲਦੇ ਆ ਹਨਾ ਇਦਾਂ ਮਤਲਬ ਉਹਨਾਂ ਨੂੰ ਇਹ ਨਹੀਂ ਵੀ ਕੁਸੇਗਾ ਸਿਆਣਾ ਦਾ ਕੋਈ ਸੀਨ ਹੈ ਨਹੀਂ ਉਹਨਾਂ ਨੇ ਮਤਲਬ 24 ਘੰਟੇ ਜਦਾਂ ਕਹਿ ਲੋ ਵੀ ਹੱਸਦੇ ਰਹਿਣਾ ਜਦਾਂ ਹੁਣ ਤੁਸੀਂ ਵੀਡੀਓ ਸਾਨੂੰ ਵੀ ਵੇਖ ਦਿਜੇ ਇਹ ਤਾਂ ਚਲੋ ਮੰਮੀ ਵੈਸੇ ਵੀਡੀਓ ਥੋੜਾ ਜਿਹਾ ਉਦਾਂ ਹਨਾ ਸੀਨ ਹੀ ਮੈਨੂੰ ਉਦਾਂ ਜਦੋਂ ਮਿਲ ਜਾਂਦਾ ਮੈਨੂੰ ਬੜਾ ਜਦੋਂ ਹੁੰਦਾ ਕੇ ਟਾਈਮ ਸੀਨ ਕਰ ਲੱਗਿਆ ਪਰ ਹੁਣ ਕੀ ਕਰੀਏ ਇਹ ਵੀ ਬੱਜੇ ਹੁੰਦੇ ਆ ਸਾਨੂੰ ਵੀ ਇਦਾਂ ਦਾ ਸੇਨ ਕਰਨੇ ਪੈਂਦੇ ਆ ਤੇ ਪਰ ਮਤਲਬ ਕਿ ਸਾਡੇ ਘਰ ਇਦਾਂ ਦਾ ਕੋਈ ਹੈ ਨਹੀਂ ਆ ਵੀ ਮਤਲਬ ਆਪਾਂ ਸਾਰਿਆਂ ਨੇ ਗੁੱਸੇ ਜਿਹਾ ਨਹੀਂ ਨਹੀਂ ਇਹ ਪੁੱਸਤਾ ਕਰਨਾ ਪयो ਤਾਂ ਫਿਰ ਇਹਨਾਂ ਨੂੰ ਲਾਭ ਨਹੀਂ ਲੱਗਿਆ ਪਰ ਨਹੀਂ ਮਤਲਬ ਕਿ ਜ਼ਿਆਦਾਤਰ ਸਾਰੇ ਮੇਰੇ ਠੰਡੇ ਸੁਭਾਅ ਦੇ ਹੀ ਇੱਥੇ ਕਈ ਹੁੰਦੇ ਆ ਨਾ ਵੀ ਗਰਮ ਸੁਭਾਅ ਦੇ ਤੇ ਉਹ ਇੱਥੇ ਹੈ ਨਹੀਂ ਮਤਲਬ ਸਭ ਤੋਂ ਠੰਡੇ ਤੁਹਾਡੇ ਘਰ ਤੁਹਾਡੇ ਪਾਪਾ ਹੀ ਆ ਮਤਲਬ ਕਿ ਇਹਨਾਂ ਨੇ ਸਾਨੂੰ ਤੈਨਾਂ ਜਾਣ ਨੂੰ ਚੁੱਪੀ ਕਰਾਉਣਾ ਵੀ ਤੁਸੀਂ ਕੋਖੜੀ ਬੋਲਣਾ ਆ ਮਤਲਬ ਕਿ ਠੰਡੇ ਸੁਭਾਅ ਬਹੁਤ ਇਹਨਾਂ ਦਾ ਮਤਲਬ ਮੰਮੀ ਦਾ ਵੀ ਠੰਡਾ ਬਾ ਸਾਰਿਆਂ ਦਾ ਠੰਡਾ ਕੋਈ ਮਤਲਬ ਕੀ ਹੈ ਨਹੀਂ ਹਡੇ ਘਰ ਚ ਵੀ ਜਿਹੜਾ ਲੜਾਈ ਲੜਾਈ ਹੈ ਨਾ ਕਈਆਂ ਘਰਾਂ ਚ ਚਲੋ ਹੋ ਜਾਂਦੀ ਹੈ ਤੇ ਬੜੀ ਵਧੀਆ ਤਰੀਕੇ ਨਾਲ ਹੀ ਆਪਣੀ ਲਾਈਫ ਚਲੋ ਕੋਈ ਗੱਲ ਨਹੀਂ ਜਿੱਥੇ ਦੋ ਭਾਂਡੇ ਹੋਣ ਮਾਰੇ ਮੋਟੇ ਖੜਕ ਵੀ ਪੈਂਦੇ ਆ ਤੇ ਜੇ ਨਾ ਖੜਕਿਆ ਤਾਂ ਮੈਨੂੰ ਪਤਾ ਕਿਦਾਂ ਲੱਗੇ ਤੇ ਬਾਕੇ ਅਸੀਂ ਆਪਣੀ ਲਾਈਫ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਆ ਹਾਂਜੀ ਹਾਂਜੀ ਕੋਈ ਇਹੋ ਜਿਹੀ ਗੱਲ ਨਹੀਂ ਗਈ ਹੈਗੀ ਤੇ ਜੇ ਕੇ ਭਿਆਨ ਭਰਾਣੇ ਆਉਣਾ ਹੋਵੇ ਤੇ ਬਹੁਤੀ ਪੁੱਛ ਦੱਸ ਕਰਨ ਦੀ ਲੋੜ ਨਹੀਂਗੀ ਜਿਦੋਂ ਆਡੇ ਤੇ ਆਣ ਕੇ ਸਠਿਆੜੀ ਵੱਲੋਂ ਆਓਗੇ ਤਾਂ ਵੀ ਸਿੱਧੂਾਡੇ ਤੇ ਆਣ ਕੇ ਜੇ ਗਰਦਾਸਪੁਰੋਂ ਵੱਲੋਂ ਆਓਗੇ ਤਾਂ ਵੀ ਉੱਥੇ ਪੁੱਛ ਲੈਣਾ ਪਈ ਨੌਰਿਆਂ ਦੇ ਘਰ ਜਾਣਾ ਡੇਰੇ ਦੇ ਮਤਲਬ ਹਾਂ ਜਦੋਂ ਲਾਹੌਰੀਆਂ ਦੇ ਡੇਰੇ ਤੇ ਤੁਸੀਂ ਕਹੋਗੇ ਨਾ ਤੇ ਉਹਨਾਂ ਨੇ ਆਪੇ ਦੱਸਣਾ ਵੀ ਉਹ ਜਿਆਦਾਤਰ ਸੁਖਜਿੰਦਰ ਅਹੀਂ ਵੀ ਬਹੁਤ ਪਿੰਡ ਵਿੱਚ ਘਟ ਕਹਿੰਦੇ ਹਨਾ ਬਸ ਛੋਟੇ ਨਾਮ ਨੂੰ ਜਿਆਦਾ ਜਾਣਦੇ ਛੋਟਾ ਨਾਂ ਇਹਨਾਂ ਦਾ ਸੋਨੂ ਆ ਤੇ ਸੋਨੂ ਕਹਿ ਕੇ ਹੀ ਸਾਰਿਆਂ ਨੂੰ ਪਤਾ ਪਿੰਡ 'ਚ ਮਤਲਬ ਜਿੱਦਾਂ ਕਹਿ ਦੋ ਵੀ ਤੁਸੀਂ ਅੱਗੇ ਲਾਹੌਰੀਆ ਲਾ ਦੋ ਹਾਂ ਉਹਦਾਂ ਵੀ ਕਈ ਛੋਟੇ ਨਾਮ ਦੇ ਬੜੇ ਜਾਣੇ ਹੁੰਦੇ ਪਿੰਡ ਜਿਹਦਾ ਤੁਹਾਨੂੰ ਪਤਾ ਹੀ ਆ ਤੇ ਅੱਗੇ ਜੇ ਤੁਸੀਂ ਹਾਂ ਸੋਨੂ ਲੋਹਰੀਆ ਤੁਹਾਨੂੰ ਉਸੇ ਵੇਲੇ ਦੱਸਣਗੇ ਵੀ ਉੱਥੇ ਕਿਉਂਕਿ ਤੈਨੂੰ ਪਤਾ ਪਿੰਡਾਂ ਦੇ ਵਿੱਚ ਨਾਂ ਪਾਏ ਹੁੰਦੇ ਛੋਟੇ ਤੇ ਵੱਡੇ ਨਾਂ ਦਾ ਕਈ ਵਾਰਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਈ ਜਾਣੇ ਪੁੱਛੇ ਨਾ ਕੋਈ ਸਾਨੂੰ ਜਿੱਦਾਂ ਲੈਟਰ ਵਗੈਰਾ ਆਵੇ ਤੇ ਪੁੱਛੇ ਸਖਦੀਂ ਦੱਸੇਂ ਦੇ ਘਰ ਜਾਣਾ ਤਾਂ ਕਈ ਪਤਾ ਹੀ ਨਹੀਂ ਹੁੰਦਾ ਹਾਂਜੀ ਹਾਂਜੀ ਨਾ ਤੇ ਉਸ ਤੋਂ ਬਾਅਦ ਲੱਗੀ ਸਾਡੇ ਦਾਦੀ ਜੀ ਜਿਹੜੇ ਆ ਹਨਾ ਸਰਜੀਤ ਗੌਰਵ ਹਾਂਜੀ ਸਰਦਾਰੀ ਸਰਜੀਤ ਗੌਰਵ ਵਧੀਆ ਹੀ ਉਹ ਉਹਨਾਂ ਦਾ ਵੀ ਸੁਭਾਅ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਕਹਾਂ ਲੋ ਤੁਸੀਂ ਹਾਂ ਵਧੀਆ ਹੀ ਸਾਨੂੰ ਵੀ ਅਹੀਂ ਸਾਡੇ ਨਾਲ ਮੰਮੀ ਰਹੇ ਆ ਕੋਈ 8 ਸਾਲ 9 ਸਾਲ ਸਾਡੇ ਵਿਆਹ ਤੋਂ ਬਾਅਦ ਨਹੀਂ 11 ਸਾਲ ਹਾਂਜੀ 2006 ਚ ਸਾਡਾ ਵਿਆਹ ਹੋਇਆ ਸੀ ਤੇ ਮੰਮੀ 17 ਚ ਡੈਥ ਹੋਈ ਸੀ ਪਰ 22 ਅਕਤੂਬਰ 2017 ਹਾਂ ਕਦੀ ਵੀ ਸਾਨੂੰ ਉਹਨਾਂ ਨੇ ਡੁੱਲੇ ਵਿਗੜੇ ਤੋਂ ਕੁਛ ਨਹੀਂ ਕਿਹਾ ਇਹ ਜਿਆਦਾ ਨਹੀਂ ਜਿਆਦਾ ਵਰਤ ਲਿਆ ਵਾ ਜਾਂ ਤੁਸੀਂ ਥੋੜਾ ਵਰਤ ਲਿਆ ਵਾ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਤੇ ਸੁਭਾਅ ਨਾਲ ਦਾ ਹੀ ਬੜਾ ਵਧੀਆ ਹੀ ਸੁਭਾਅ ਡੈਡੀ ਦਾ ਵੀ ਬੜਾ ਵਧੀਆ ਹੀ ਪਰ ਗਾੜੀ ਇਹ ਵੀ ਜਦੋਂ ਬੰਦੇ ਦੀ ਆ ਜਾਂਦੀ ਆ ਉਦੋਂ ਜੋਰ ਨਹੀਂ ਕੋਈ ਚੱਲਦਾ ਤੇ ਅਸੀਂ ਤਾਂ ਇਸੇ ਕਰਦੇ ਆ ਕਿ ਅੱਜ ਮੰਮੀ ਡੈਡੀ ਹੁੰਦੇ ਤੁਹਾਨੂੰ ਬਾਹਰੋਂ ਕੋਈ ਜ਼ਿਆਦਾ ਟੀਮ ਲੈਣ ਦੀ ਲੋੜ ਨਹੀਂ ਪੈਣੀ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਮਤਲਬ ਥੋੜੀ ਜਿਹੀ ਬਜ਼ੁਰਗਨ ਦੇ ਨਾਲ ਕੋ ਗੱਲਾਂ ਬਥੇਰੀਆਂ ਹੁੰਦੀਆਂ ਹੁੰਦੀਆਂ ਹੁਣ ਜਿੱਦਾਂ ਮਤਲਬ ਕਿ ਨਵੀਂ ਪੀੜ੍ਹੀ ਉਹਨਾਂ ਨੂੰ ਗੱਲ ਕਰਦਾ ਹੈ ਨਾ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਿਹੜੇ ਟਾਈਮ ਵੀਡੀਓ ਬਣਾਉਂਦੇ ਆ ਕੋਈ ਸੀਨ ਉਹਦਾਂ ਦਾ ਹਾਸਾ ਵੀ ਆ ਜਾਂਦਾ ਮੈਂ ਜਿਹੜਾ ਸਿਆਣਾ ਬੰਦਾ ਹੁੰਦਾ ਨਾ ਉਹਨਾਂ ਨੂੰ ਹਾਸਾ ਨਹੀਂ ਹੁੰਦਾ ਹੁਣ ਤਾਈ ਜੀ ਸਾਡੇ ਨਾਲ ਕੰਮ ਕਰਦੇ ਆ ਤਾਂ ਉਹਨਾਂ ਨੂੰ ਹਾਸਾ ਨਹੀਂ ਹੁੰਦਾ ਉਹਨਾਂ ਨੂੰ ਸਿਰਖ ਪਾਈ ਕਰਨ ਦੀ ਵੀ ਉਹਨਾਂ ਨਾਲ ਲੋੜ ਨਹੀਂ ਪੈਂਦੀ ਅਸੀਂ ਦੱਸਦੇ ਮਾੜਾ ਜਿਹਾ ਸੀਨ ਬਹੁਤ ਵਧੀਆ ਤਰੀਕੇ ਨਾਲ ਮਤਲਬ ਬਹੁਤ ਵਧੀਆ ਐਕਟਿੰਗ ਕਰਦੇ ਓਏ ਤੁਸੀਂ ਵੀ ਸ ਤੇ ਰੇ ਲੱਗਦੀ ਆ ਜਾਂ ਕਿੱਦਾਂ ਦੀ ਲੱਗਦੀ ਆ ਹਾਂਜੀ ਹਾਂਜੀ ਬਾਕੀ ਜੀ ਸਾਡੇ ਇੱਕ ਸੁBINDAR RAMAN ਚੈਨਲ ਵਾਲੇ ਤੇ ਚੱਲਣ ਰਹੀ ਆ ਵੀਡੀਓ ਭਾਬੀ ਦੇ ਪਵਾੜੇ ਤੇ ਉਹਨੂੰ ਤੇ ਹੀ ਵੱਤ ਵੱਦ ਪਿਆਰ ਦੋ ਅੱਜ ਅਹੀਂ ਉਹਦਾ ਪਹਿਲਾ ਪਾਰਟ ਸ਼ੂਟ ਪਾਤਾ ਵਕਤ ਤੇ ਦੂਜਾ ਪਾਰਟ ਅਹੀਂ ਸ਼ੂਟ ਕਰ ਲਿਆ ਉਹ ਪਾਸੋਂ ਆਊਗਾ ਹਾਂਜੀ ਅੱਜ ਮਤਲਬ ਤਾਂ ਟ੍ਰੇਲਰ ਆਏਣਾ ਜੁਤੀਆਂ ਵਲੋਗ ਵੇਖੋਗੇ ਵਲੋਗ ਵੇਖੋਗੇ ਇਹ ਵਲੋਗ ਇੱਕ ਦਿਨ ਅਹੀਂ ਪਹਿਲਾਂ ਬਣਾਉਣ ਦੇ ਆ ਹਨਾ ਦੇ ਛੋਟੇ ਚੈਨਲ ਤੇ ਸਾਡੀ ਚਲਣ ਦੀ ਜੇ ਆਪਣਿਆਂ ਦੀ ਪਰਖ ਉਹ ਵੀ ਤੁਸੀਂ ਬਹੁਤ ਪਿਆਰ ਦੇ ਦਿੱਤੇ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਮਦਰਕ ਤੁਸੀਂ ਕਹਿ ਸਕਦੇ ਜਿਹੜੀਆਂ ਸਟੋਰੀਆਂ ਹਨ ਬਹੁਤ ਮੈਂ ਦੋਵੇਂ ਰੀਅਲ ਲਾਈਫ ਤੇ ਮੈਲ ਬੇਸ ਆਉ ਤੇ ਮੈਨ ਲ ਕੀ ਜਿਹੜੀ ਆਪਣਿਆਂ ਦੀ ਪਰਖ ਆ ਉਹ ਤੇ ਮੇਰੇ ਖਿਆਲ ਨਾਲ 43 ਪਾਰਟ ਮੈਨ ਬਣ ਗਏ ਆ ਉਹਦੇ ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਹ ਵੀਡੀਓ ਨੂੰ ਤੇ ਹਜੇ ਵੀ ਆਪਾਂ ਮਤਲਬ ਕਿ ਉਹ ਵੀਡੀਓ ਜਿਹੜੀ ਅਸੀਂ ਕੰਟੀਨਿਊ ਕਰਾਂਗੇ ਕਿਉਂਕਿ ਜਿਹੜੀ ਹੁਣ ਉਹ ਜਿਹੜੀ ਵੀਡੀਓ ਵਾਣਾ ਹੁਣ ਉਹਦਾ ਥੋੜਾ ਜਿਹਾ ਮਤਲਬ ਕਿ ਰਮਾਂਚਕ ਜਿੱਦਾਂ ਦੇ ਕਹਿ ਸਕਦੇ ਕਿ ਉਹ ਪਾਰਟ ਹੈ ਜੀ ਹੁਣਾ ਵਾ ਜਿਹੜਾ ਇੰਟਰਸਟਿੰਗ ਪਾਰਟ ਆ ਤੇ ਜਿਹੜੀ ਤੁਸੀਂ ਵੇਖਣ ਦੇ ਜਿਹੜੇ ਵੱਡੇ ਚੈਨਲ ਤੇ ਜਿਹੜੇ ਮਮਾ ਨੇ ਜਿੱਦਾਂ ਤੁਹਾਨੂੰ ਦੱਸਿਆ ਵਾ ਵੀ ਨਵੀਂ ਅੱਬਾ ਸ਼ੁਰੂ ਕੀਤੀ ਆ ਭਾਬੀ ਦੇ ਪਵਾੜੇ ਉਹ ਵੀ ਮਤਲਬ ਕਿ ਵੀਡੀਓ ਸਟਾਰਟ ਉਹ ਵੀ ਅਸਲ ਲਾਈਫ ਤੇ ਹੀ ਆ ਅਸਲ ਲਾਈਫ ਤੇ ਹੀ ਸ਼ੂਟ ਕਰਾਂਗੇ ਜੋ ਵੀ ਉਹ ਵੀ ਸੱਚੀ ਹੀ ਕਹਾਣੀ ਆ ਕਿਸੇ ਦੀ ਉਹਨਾਂ ਸਾਨੂੰ ਦੱਸਿਆ ਵਾ ਉਸ ਤਰ੍ਹਾਂ ਹੀ ਬਣਾਵਾਂਗੇ ਤੇ ਤੁਸੀਂ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਸਾਨੂੰ ਤੁਹਾਡੇ ਪਿਆਰ ਦੀ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਵਾ ਤੇ ਤੁਹਾਡੇ ਨਾਲ ਹੀ ਕੰਮ ਕਰਨਾ ਨਹੀਂ ਉਦਾਂ ਵੀ ਰਮਨ ਭੈਣ ਭਰਾ ਬਹੁਤ ਪਿਆਰ ਕਰਦੇ ਆ ਨਹੀਂ ਬਹੁਤ ਪਿਆਰ ਦੇਂਦੇ ਆ ਹਾਂ ਜਿੱਤੇ ਆਪਣੇ ਦੀ ਪਰਖ ਚੱਲਣ ਰਹੀ ਆ ਸਵਜਿੰਦਰ ਰਮਨ ਵਲੌਗ ਤੇ ਉਹ ਵੀ ਵੀਡੀਓ ਬਹੁਤ ਸੋਹਣੀ ਚੱਲਣ ਰਹੀ ਆ ਮਤਲਬ ਕਿ ਸਾਨੂੰ ਵੀ ਨਹੀਂ ਆਸ ਨਹੀਂ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿਓਗੇ ਪਰ ਤੁਸੀਂ ਮਤਲਬ ਕਿ ਬਹੁਤ ਜ਼ਿਆਦਾ ਪਿਆਰ ਦੇ ਤਾਾਨੂੰ ਤੇ ਇਹ ਕਰਕੇ ਆਪਾਂ ਤੁਹਾਡੇ ਮਤਲਬ ਕੀ ਧੰਨਵਾਦੀ ਵੀ ਆ ਵੀ ਤੇ ਇਹਨਾਂ ਨੂੰ ਇੰਨਾ ਪਿਆਰ ਦਿੰਦਾ ਵਾ ਬਾਕੀ ਜਿੱਥੇ ਸਾਡੀ ਗਲਤੀ ਹੁੰਦੀ ਤੁਸੀਂ ਦੱਸਿਆ ਜਰੂਰ ਕਰੋ ਪਿਆਰ ਜਗਾ ਤੇ ਗਲਤ ਜੇ ਕਿਉਂਕਿ ਇਨਸਾਨ ਗਲਤੀਆਂ ਦਾ ਪਤਲਾ ਵਾ ਦਲਤੀ ਹੋ ਜਾਂਦੀ ਆ ਪਰ ਸਾਨੂੰ ਨਹੀਂ ਪਤਾ ਲੱਗਦਾ ਸਾਡੇ ਭੈਣ ਭਰਾਵਾਂ ਨੂੰ ਜ਼ਿਆਦਾ ਪਤਾ ਲੱਗਦਾ ਤੁਸੀਂ ਦੱਸੋਗੇ ਫਿਰ ਅਸੀਂ ਆਪਣੀ ਗਲਤੀ ਸੁਧਾਰਾਂਗੇ ਬਾਕੀ ਜਿੱਦਾਂ ਸਾਡੀਆਂ ਦੋ ਵੀਡੀਓ ਚੱਲਣ ਰਹੀਆਂ ਵਾ ਉਹਦੇ ਵਿੱਚ ਉਹਦੇ ਰਿਲੇਟਡ ਕੋਈ ਗੱਲ ਹੋਵੇ ਤੁਹਾਡੇ ਕੋਲ ਤੁਸੀਂ ਸਾਨੂੰ ਦੱਸੋ ਨਹੀਂ ਹੋਰ ਕਰ ਸਕਦੇ ਜੀ ਹਾਂ ਸਾਡਾ ਚੈਨਲ ਤੇ ਨੰਬਰ ਹੈ ਹਾਂਜੀ ਹਾਂਜੀ ਚੈਨਲ ਤੇ ਆਪਾਂ ਨੰਬਰ ਦਿੱਤਾ ਸਪੈਸ਼ਲ ਮਤਲਬ ਕੀ ਜਾਂਦੇ ਉਹ ਉਹ ਨੰਬਰ ਤੇ ਤੁਸੀਂ ਕਾਲ ਕਰ ਲਿਓ ਤੇ ਆਪਾਂ ਤੁਹਾਡਾ ਨੰਬਰ ਲੁਕੀ ਸੰਪਰਕ ਕਰ ਲਾਂਗੇ ਤੇ ਨਾਲੇ ਨਾ ਜਦੋਂ ਮਤਲਬ ਕੀ ਤੁਸੀਂ ਕਈ ਮਤਲਬ ਕੀ ਬੰਦੇ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ ਨਾ ਵੀ ਕਈ ਚਾਹੁੰਦੇ ਆ ਵੀ ਆਪਾਂ ਥੋੜੀ ਜਿਹੀ ਇਮੋਸ਼ਨਲ ਵੀਡੀਓ ਵੇਖਣੀ ਆ ਕਈ ਚੰਦੇ ਕਿ ਆਪਾਂ ਥੋੜੀ ਜਿਹਾ ਨਾ ਕਹਿ ਲਓ ਵੀ ਐਕਸ਼ਨ ਟਾਈਪ ਥੋੜੀ ਜਿਹਾ ਮਤਲਬ ਪਰ ਇੱਕ ਗੱਲ ਮੈਂ ਭੈਣ ਭਰਾਵਾਂ ਨੂੰ ਦੱਸਦੀ ਆਂ ਵੀ इमोशनल ਸੀਨ ਜਿਹੜੇ ਮੇਰੇ ਕੋ ਨਹੀਂ ਹੁੰਦੇ ਕਿ 23 ਸਾਲ ਹੋ ਗਏ 3 23 23 ਤੇ ਹਾਂ 3 ਸਾਲ 3 ਸਾਲ ਹਾਂ ਤੇ ਉਦੋਂ ਦਾ ਮੈਨੂੰ ਕੋਈ ਵੀ ਰੋਲ ਇਦਾਂ ਦਾ ਨਹੀਂ ਮਿਲਿਆ ਵਿਚਾਰੀ ਬਣਨ ਵਾਲਾ ਆ ਵੀ ਹੁਣ ਮੈਨੂੰ ਇੱਕ ਵੀਡੀਓ ਦੇ ਮਾੜ ਆ ਗਿਆ ਮਿਲਿਆ ਤੇ ਉਸ ਤੋਂ ਦੋਗਾ ਵੀਡੀਓ ਦੇ ਵਿੱਚ ਸ਼ੂਟ ਕੀਤੀਆਂ ਫਿਰ ਮਨੰਦ ਨਹੀਂ ਭੈਣ ਜੀ ਚੁੱਕ ਦੋ ਕੰਮ ਹੋ ਗਏ ਤੇ ਮੈਨੂੰ ਨਹੀਂ ਕੋਈ ਸੀਨ ਹੋਦਾ ਨਹੀਂ ਨਹੀਂ ਇਹ ਮਲਕਲੇ ਮਨ ਨਹੀਂ ਨਹੀਂ ਮਤਲਬ ਕਿ ਸਾਰੀਆਂ ਪ੍ਰੋਬਲਮ ਆਉਂਦੀ ਹੈ ਮੈਨੂੰ ਕਈ ਯਾਰ ਕਹਿੰਦੇ ਹੁੰਦੇ ਜਿੱਦਾਂ ਸਾਡੀ ਪਿਛਲੀ ਵੀਡੀਓ ਤੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਚੱਲਣ ਦੀ ਮਾਂ ਪਾਪੇ ਬਿਨਾਂ ਰੋਲ ਜਾਂਦੇ ਬੱਚੇ ਉਹਨਾਂ ਵਿੱਚ ਥੋੜਾ ਜਿਹਾ ਚਲੋ ਮੈਨੂੰ ਇਮੋਸ਼ਨਲ ਟਾਈਪ ਚ ਹੈ ਨਾ ਇਹਨੂੰ ਮੈਂ ਕਿਹਾ ਰੋ ਰੋਣ ਵਾਲਾ ਸੀਨ ਕਰ ਇਮੋਸ਼ਨਲ ਹੋ ਆਂਦਾ ਨਹੀਂ ਮੇਰੇ ਕੋਲ ਇਹ ਜਿਹੜਾ ਨਾ ਰੋ ਰੋਣਾ ਉਹ ਬੰਦ ਕਰਨੀ ਪਈ ਤੇ ਉਸ ਤਰੀਕੇ ਨਾਲ ਸਾਡੇ ਕੋਲ ਇੱਕ ਸਾਡੂੰ ਥੋੜੀ ਜੀ ਪਰਸਨਲ ਸਾਡੀ ਕੋਈ ਪ੍ਰੋਬ ਉਦਾਂ ਕਰਕੇ ਹੀ ਉਹ ਵੀਡੀਓ ਜਿਹੜੀ ਸਾਨੂੰ ਵੀ ਪਸੰਦ ਆਉਂਦੀ ਸੀ। ਕਿਹਾ ਤੁਸੀਂ ਉਹ ਵੀ ਵੀਡੀਓ ਨੂੰ ਬਹੁਤ ਜ਼ਿਆਦਾ ਲੁੱਟਾ ਸੀ ਪਰ ਆਪਾਂ ਥੋੜਾ ਜਿਹਾ ਮਤਲਬ ਪਰਸਨਲ ਥੋੜੀ ਪ੍ਰੋਬਲਮ ਆ ਗਈ ਤਾਂ ਕਰਕੇ ਆਪਾਂ ਵੀਡੀਓ ਬੰਦ ਕਰਨੀ ਪਈਆਂ ਨੂੰ ਤੇ ਤਾਂ ਕਰਕੇ ਹੁਣ ਆਪਾਂ ਅਨਵੀ ਵੀਡੀਓ ਜਿਹੜੀ ਸ਼ੁਰੂ ਕੀਤੀ ਹੈ ਭਾਬੀ ਦੇ ਪਿਵਾੜੇ ਤੇ ਇਹਨੂੰ ਵੀ ਤੁਸੀਂ ਉਦਾਂ ਹੀ ਪਿਆਰ ਦੇਣਾ ਜਿਦਾਂ ਤੁਸੀਂ ਉਹਨੂੰ ਦਿੱਤਾ ਸੀ। ਹਾਂ ਤੇ ਬਾਕੀ ਚਲੋ ਤੇ ਦੋਵਾਂ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿਓ ਜੀ। ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਹੈ ਵੀ ਜਿਹੜੇ ਸਾਡੇ ਭੈਣ ਭਰਾ ਹੈ ਉਹ ਸਾਡੇ ਨਾਲ ਜੁੜੇ ਆ। ਤੇ ਮਤਲਬ ਕਿ ਦਹੀਂ ਕਈ ਵਾਰ ਕਈਆਂ ਦੇ ਵਿੱਚ ਫੋਨ ਫਾਨ ਵੀ ਹੁੰਦਾ ਹੁੰਦਾ ਵਾ ਬਹੁਤ ਖੁਸ਼ੀ ਹੁੰਦੀ ਆ ਬਹੁਤ ਫੋਨ ਆਉਂਦਾ ਵਾ ਕਈ ਕੰਮ ਕਰਨਾ ਚਾਹੁੰਦੇ ਆ ਪਰ ਉਹ ਦੂਰ ਬਹੁਤ ਹੁੰਦੇ ਆ ਹਾਂਜੀ ਤੇ ਦੂਰੋਂ ਆਉਣਾ ਜਾਣਾ ਬਹੁਤ ਮੁਸ਼ਕਲ ਵਾ ਮਤਲਬ ਖੁਸ਼ੀ ਬਹੁਤ ਹੁੰਦੀ ਆ ਜਦੋਂ ਕਈ ਫੋਨ ਕਰਦਾ ਨਾ ਤੇ ਆਪਾਂ ਤੁਹਾਡੀ ਵੀਡੀਓ ਦੇਖਦੇ ਆ ਤੇ ਉਦੋਂ ਮਤਲਬ ਹੁੰਦਾ ਵਾ ਵੀ ਚਲੋ ਕੋਈ ਗੱਲ ਨਹੀਂ ਕੋਈ ਤਾਂ ਨੂੰ ਜਾਣਦਾ ਹੀ ਨਾ ਬਾਕੀ ਇਹ ਨਾ ਲਾਗੇ ਛਾਗੇ ਹੋਏ ਤੇ ਕੋਈ ਗੱਲ ਨਹੀਂ ਹੁਣ ਐਡੀ ਦੂਰੋਂ ਆਉਣਾ ਫਿਰ ਜਾਣਾ ਮੁਸ਼ਕਲ ਹੋ ਜਾਂਦਾ ਕਿ ਸਾਡਾ ਕੋਈ ਟਾਈਮ ਨਹੀਂ ਨਾ ਹੈਗਾ ਅਸੀਂ ਜਦੋਂ ਸਾਡਾ ਟਾਈਮ ਲੱਗੇਗਾ ਉਦੋਂ ਵੀਡੀਓ ਸ਼ੂਟ ਕੀ ਖੇਤੀਬਾੜੀ ਦਾ ਵੀ ਕੰਮ ਆ ਹੋਰ ਵੀ ਸ਼ੈ ਸੂਰਤ ਕਈ ਕੰਮ ਤੁਹਾਨੂੰ ਪਤਾ ਵੀ ਹੁੰਦੇ ਆ ਤੇ ਫਿਰ ਜਦੋਂ ਵੀ ਅਸੀਂ ਫ੍ਰੀ ਹੋਈਏ ਸਵੇਰ ਦੇ ਟਾਈਮ ਹੋਈਏ ਸਵੇਰੇ ਸ਼ੂਟ ਕਰ ਲਈਦੀ ਆ ਜੇ ਸ਼ਾਮ ਨੂੰ ਹੋਈਏ ਹੁਣ ਅਸੀਂ ਅੱਜ ਸ਼ਾਮੀ 5 ਵਜੇ ਕੀਤੀ ਆ ਹਾਂਜੀ ਉਹ ਮਤਲਬ ਆਪ ਆਪਣੇ ਘਰੇ ਕਰ ਲੈਣੇ ਆ ਹਾਂ ਤੇ ਜਿਹੜਾ ਦੂਰੋਂ ਕਿ ਭੈਣ ਭਰਾ ਨੇ ਆਉਣਾ ਵਾ ਉਹਦੇ ਵਾਸਤੇ ਬਹੁਤ ਤੰਗੀ ਹੁੰਦੀ ਆ ਕਿਉਂਕਿ ਅੱਗੇ ਸਿਆਲ ਦੇ ਦੇਣਾ ਆਉਂਦੇ ਆ ਛੋਟੀਆਂ ਦੇ ਆਉਂਦੇ ਆ ਕਈ ਮਤਲਬਾਂ ਨੂੰ ਜਲੰਧਰੋਂ ਵੀ ਫੋਨ ਆਇਆ ਸੀ ਅਮਰਸਰੋਂ ਵੀ ਫੋਨ ਆਇਆ ਵਾ ਇਦਾਂ ਬੰਨ ਫੋਨ ਆਈ ਭੈਣ ਨੂੰ ਵੀਡੀਓ ਚ ਲਾਵੋ ਤੇ ਮਤਲਬ ਤੁਹਾਨੂੰ ਪਤਾ ਸਾਨੂੰ ਥੋੜਾ ਜਿਹਾ ਟਾਈਮ ਨਹੀਂ ਹੈਗਾ ਉਦਾਂ ਦਾ ਮਤਲਬ ਕਿ ਦਾ ਆਜ ਬਹੁਤ ਜਿਆਦਾ ਮਤਲਬ ਕਿ ਕੇਸ ਸਾਹਮਣੇ ਆਉਂਦੇ ਜਿੱਦਾਂ ਕਈ ਜਗ੍ਹਾ ਇਹਨਾਂ ਦਾ ਰੱਬ ਨਾ ਕਰੇ ਕੋਈ ਸਾਡੇ ਨਾਲ ਸੀਨ ਬਣਾਉਣ ਆਵੇ ਕੋਈ ਰਾਤ ਚ ਹਾਸਾ ਆਵੇ ਤੇ ਨਹੀਂ ਚੰਗਾ ਲੱਗਦਾ ਮਤਲਬ ਕਿ ਉਹ ਚੀਜ਼ ਨੂੰ ਫਿਰ ਆਪਾਂ ਐਕਸੈਪਟ ਨਹੀਂ ਨਾ ਕਰਦੇ ਮਤਲਬ ਥੋੜਾ ਜਿਹਾ ਹੋ ਜਾਂਦਾ ਵਾ ਵੀ ਯਾਰ ਉਦਾਂ ਤੇ ਸਿਆ ਕਰਨ ਦੀ ਕੋਈ ਲੋੜ ਨਹੀਂ ਚਲੋ ਭੈਣ ਭਰਾ ਇੱਕ ਦੂਜੇ ਦਾ ਸਾਥ ਦਿੰਦੇ ਹੀ ਆਏ ਆ ਹਾਂਜੀ ਹਾਂਜੀ ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਜੀ ਤੇ ਬਾਕੀ ਇਹ ਆਪੀ ਜੇ ਕੋਈ ਲਾਗੇ ਛਾਗੇ ਤੁਹਾਡੇ ਦਾ ਮਤਲਬ ਕੀ ਕਰਨਾ ਚਾਹੁੰਦਾ ਵਾ ਕੰਮ ਕੋਈ ਗੱਲ ਨਹੀਂ ਉਹ ਜ਼ਰੂਰ ਆਵੇ ਹਾਂ ਨੂੰ ਫੋਨ ਕਰ ਲਈ ਤੇ ਆਪਾਂ ਜ਼ਰੂਰ ਉਹਨਾਂ ਦਾ ਸੀਨ ਵਿੱਚ ਪਾਵਾਂਗੇ ਹਾਂ ਕਿਉਂਕਿ ਟੀਮ ਵੀਡੀਓ ਦੇ ਹਿਸਾਬ ਨਾਲ ਟੀਮ ਆਪਣੇ ਕੋ ਕੰਪਲੀਟ ਪਈ ਆ ਪਰ ਫਿਰ ਵੀ ਕਈ ਭੈਣ ਭਰਾ ਚਾਹੁੰਦੇ ਆ ਕਿ ਅਸੀਂ ਆਈਏ ਸਾਡਾ ਸ਼ੌਂਕ ਹੁੰਦਾ ਜਿਹਦਾ ਕਹਿ ਰਹੇ ਹਾਂ ਉਹ ਜੇ ਕਿੰਪਿਆੜ ਪਰਮ ਸ਼ੌਂਕਾ ਵੀ ਇੰਤਾਂ ਦੀ ਵੀਡੀਓ ਚ ਆਉਣਾ ਵਾ ਮੋਸਟ ਵੈਲਕਮ ਜਦੋਂ ਮਰਜੀ ਤੁਸੀਂ ਕੋਈ ਨਹੀਂ ਹਾੜਨਾ ਕਾਲ ਤੇ ਗੱਲ ਕਰ ਸਕਦੇ ਜੀ ਤੇ ਅਸੀਂ ਆਪਣੀ ਵੀਡੀਓ ਵਿੱਚ ਤੁਹਾਡਾ ਸੀਨ ਜ਼ਰੂਰ ਪਵਾਵਾਂਗੇ ਤੇ ਉਹ ਸਹਾਰਨਾ ਅਸੀਂ ਆਪਣਾ ਤੋਂ ਹਰਜੈਸਟ ਕਰਾਂਗੇ ਕਿਸੇ ਵੀ ਤਰੀਕੇ ਨਾਲ ਤੇ ਬਾਕੀ ਇਹ ਆ ਪੀ ਫੈਮਿਲੀ ਇੰਟਰੋ ਤੇ ਅਸੀਂ ਦੱਸਦੀ ਆ ਪੀ ਐਟ ਟਾਈਮਿੰਗ ਘਰ ਵਿੱਚ ਚੜ ਜਾਣੇ ਰਹਿ ਰਹੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਆ ਤੇ ਬੀਲੀ ਵੀ ਅਜੇ ਨਹੀਂ ਆਉਣਾ ਚਾਹਦੀ ਕੈਮਰੇ ਸਾਹਮਣੇ ਉਹ ਹਣਾ ਥੋੜੇ ਜਿਹਾ ਮਤਲਬ ਕਿ ਕਹ ਲਓ ਵੀ ਸੰਘਦੇ ਜਿੱਦ ਦੀਦੀਆਂ ਤਾਂ ਤਾਂ ਕਰਕੇ ਸਾਹਮਣੇ ਨਹੀਂ ਆਉਂਦੀ ਤੇ ਜਦੋਂ ਕਿਤੇ ਉਹਨਾਂ ਦਾ ਮੂੜ ਹੋਊਗਾ ਤੇ ਕੋਈ ਗੱਲ ਉਹਨਾਂ ਦਾ ਭੜਾਵਾਂਗੇ ਜਦੋਂ ਕਿਤੇ ਮੂੜ ਚ ਤੇ ਬਾਕੀ ਤੁਸੀਂ ਹோம் ਟੂਰ ਦਾ ਕਹਿੰਦੇ ਸੀ ਹோம் ਟੂਰ ਦਾ ਹੁਣ ਥੋੜਾ ਜਿਆ ਹੀ ਥੋੜਾ ਜਿਆਣਾ ਮਤਲਬ ਘਰ ਚ ਥੋੜੀ ਜਿਹੀ ਤਿਆਰੀ ਕਰ ਰੈਟ ਵੇਟ ਕਰਾਉਣ ਡਿਓ ਬੜਾ ਜਿਆ ਤੇ ਉਹ ਵੀ ਮਤਲਬ ਤੁਹਾਨੂੰ ਮਹੀਨੇ ਤੱਕ ਹਨਾ ਮਹੀਨੇ ਦੋ ਮਹੀਨੇ ਤੱਕ ਨਾ ਨਾ ਤਾਂ ਨਾ ਤੁਖਾਵਾਂਗੇ ਵੀ ਆਪਾਂ ਇਹ ਚੀਜ਼ ਮਤਲਬ ਘਰ ਚ ਚੇਂਜ ਕਰੰਦੇ ਆ ਨਾ ਨਾਲ ਤੁਹਾਨੂੰ ਦੱਸਿਓ ਵੀ ਕਿੱਦਾਂ ਵਧੀਆ ਹੋਣਾ ਦਾ ਕੰਮ ਕਿ ਨਹੀਂ ਫਿਰ ਜਿੱਦਾਂ ਨਾਲ ਤੁਸੀਂ ਸੁਝਾਅ ਦਵਾਂਗੇ ਉਦੋਂ ਦਾ ਆਪਾਂ ਘਰ ਚ ਮਤਲਬ ਹਨਾ ਕਈਆਂ ਦੇ ਸੁਝਾ ਜੱਕਦਮ ਸਾਰੀ ਤਿਆਰੀ ਤੇ ਨਹੀਂ ਕਰਾਂਗੇ ਥੋੜਾ ਥੋੜਾ ਕਰਾਂਗੇ ਕਿਉਂਕਿ ਵੀਡੀਓ ਵੀ ਬਣਾਉਣੀ ਆਉਂਦੀਆਂ ਤੇ ਫਿਰ ਮਿਸਤਰੀ ਜਦੋਂ ਇੱਕ ਵਾਰ ਲੱਗ ਜਾਂਦਾ ਜਿਆਦਾ ਕੰਮ ਹੋਵੇ ਫਿਰ ਔਖਾ ਆ ਜਾਂਦਾ ਬਹੁਤ ਜਿਆਦਾ ਫਿਰ ਕੰਮ ਲੱਗ ਜਾਂਦਾ ਹਾਂ ਤੇ ਫਿਰ ਥੋੜਾ ਹੁਣ ਕਰਵਾਵਾਂਗੇ ਥੋੜਾ ਸਿਆ ਨੰਗੂਗਾ ਤੇ ਬਾਹਰ ਇਸ ਕਰਵਾਵਾਂਗੇ ਦਵਾਰੀ ਵਾਰੀ ਕਰਾਂਗੇ ਕੰਮ ਤੇ ਆ ਗਰਮੀਆਂ ਜੀ ਕਰਵਾ ਲੈਣਾ ਹੀ ਪਰ ਉਹ ਥੋੜੇ ਜੀ ਮਤਲਬ ਮਿਸਤਰੀ ਕਹਿੰਦੇ ਪੀ ਜਦੋਂ ਗਰਮ ਬਹੁਤ ਜਿਆਦੀ ਆ ਜਾਂਦਾ ਨਹੀਂ ਕਰਨ ਗਰਮੀ ਬੜੀ ਗਰਮੀ ਆ ਰਹਿਣਾ ਬਹੁਤ ਜਿਆਦੀ ਮਈ ਗਰਮੀ ਬਹੁਤ ਜਿਆਦੀ ਗਰਮੀ ਹਜੇ ਵੀ ਨਹੀਂ ਮਤਲਬ ਆ ਜਾਂਦੀ ਇਹ ਦਸੰ ਗਰਮੀ ਬਹੁਤ ਆ ਤੇ ਬਾਕੀ ਮੇਰੇ ਸਾਰੇ ਭੈਣ ਭਰਾ ਵੱਧ ਵੱਧ سپورਟ ਕਰੋ ਕਮੈਂਟ ਕਰਿਆ ਕਰੋ ਸ਼ੇਅਰ ਕਰਿਆ ਕਰੋ ਵੀਡੀਓ ਨਾਲੇ ਇੱਕ ਗੱਲ ਹੋਰ ਜੇ ਤੁਸੀਂ ਕਮੈਂਟ ਕਰਦੇ ਜੀ ਨਾ ਮੈਨੂੰ ਹਣ ਬਹੁਤ ਜ਼ਿਆਦਾ ਵਧੀਆ ਲੱਗਦਾ ਵੀ ਤੁਹਾਡੇ ਭੈਣ ਭਰਾ ਹਣ ਦੱਸਦੇ ਆ ਕਈ ਸਾਡੇ ਭੈਣ ਭਰਾ ਇਦਾਂ ਦੇ ਆ ਕਿ ਹਰ ਇੱਕ ਵੀਡੀਓ ਤੇ ਉਹਨਾਂ ਨੇ ਕਮੈਂਟ ਕਰਨਾ ਹੁੰਦਾ ਹਰ ਇੱਕ ਵੀਡੀਓ ਤੇ ਚਲੋ ਮੈਂ ਇਹ ਮਤਲਬ ਜ਼ਿਆਦਾ ਪੈਣਾ ਨਹੀਂ ਆ ਮਤਲਬ ਕਿ ਕਦੀ ਕਦੀ ਤੇ ਮੰਮਾ ਤੇ ਪਾਪਾ ਦਾ ਕੰਮ ਇਹਨਾਂ ਨੇ ਮਤਲਬ ਕਿ ਵੇਖਣਾ ਵਾ ਵੀ ਆ ਬੰਦਾ ਹਣ ਰੋਜ਼ ਮਤਲਬ ਕਿ ਕਮੈਂਟ ਕਰਦਾ ਵਾ ਬੜੀ ਖੁਸ਼ੀ ਹੁੰਦੀ ਆ ਵੀ ਉਹ ਭੈਣ ਭਰਾ ਹਣ ਇੰਨਾ ਲਗਾਵਾਂ ਉਹਨਾਂ ਦਾ ਵੀ ਹਰ ਵੀਡੀਓ 'ਚ ਕਮੈਂਟ ਕਰਦੇ ਆ ਹਣ ਹਣ ਬਹੁਤ ਚੰਗਾ ਵੀ ਲੱਗਦਾ ਵਾ ਵੀ ਉਹਨਾਂ ਨੇ ਬਹੁਤ ਟਾਈਮ ਮੇਰੇ ਭੈਣ ਭ ਨਹੀਂ ਲੈ ਆਕਰੋ ਵੀ ਥੋੜਾ ਨਾ ਜਿਹੜਾ ਕਮੈਂਟ ਜਦੋਂ ਤੁਸੀਂ ਕਰਦੇ ਜੇ ਨਾ ਚਲੋ ਰੋਲ ਤੇ ਹਮਨ ਕਰਨਾ ਪੈਦਾ ਤੇ ਜਿਹੜਾ ਗਲਤ ਕਮੈਂਟ ਕਰਦੇ ਇਹ ਨਾ ਕਰਿਆ ਕਰਿਓ ਚਲੋ ਕੋਈ ਗੱਲ ਨਹੀਂ ਇਹ ਆਪਾਂ ਆਪਣੀ ਸੋਚਣੀ ਹੁੰਦੀ ਆ ਪਰ ਤੁਸੀਂ ਆਪ ਸਿਆਣੇ ਜੇ ਕਿ ਜੇ ਸਟੋਰੀ ਵਿੱਚ ਇਹ ਸਾਰੇ ਜਣ ਇੱਕੋ ਜੇ ਹੋ ਜੀ ਸਟੋਰੀ ਨਹੀਂ ਬਣਦੀ ਸਟੋਰੀ ਨਹੀਂ ਬਣਦੀ ਕਿਸੇ ਨੂੰ ਚੰਗੇ ਵੀ ਬਣਾਣਾ ਪੈਣਾ ਤਾਂ ਕਿਸੇ ਨੂੰ ਮਾੜੇ ਵੀ ਬਣਾਣਾ ਪੈਣਾ ਤੇ ਮੈਨੂੰ ਤੇ ਅੱਜ ਤੱਕ ਜਿੰਨੇ ਵੀ ਸੀਨ ਮਿਲੇ ਆ ਮੈਨੂੰ ਓਦਾਂ ਦੇ ਮਿਲੇ ਆ ਤੇ ਮੈਂ ਕੋਈ ਨਹੀਂ ਨਿਭਾਈ ਦੀ ਆ ਕਿਉਂਕਿ ਮੇਰਾ ਫਰਜ਼ ਬੰਦਾ ਵੀ ਮੈਂ ਉਹਨਾਂ ਦਾ ਕੰਮ ਕਰਦੀ ਆ ਤੇ ਜਿੱਦਾਂ ਦਾ ਮੈਨੂੰ ਸੀਨ ਦੇਣ ਮੈਂ ਆਪਣੇ ਦਿਲਾ ਨਭਾਵਾਂ ਵੇਖੋ ਜੀ ਇਹ ਬਾਕੀ ਆਪਣੀਆਂ ਵੀਡੀਓ ਵਿੱਚ ਵੀ ਕਰਨਾ ਪੈਂਦੇ ਆ ਹਾਂ ਆਪਣੀ ਵੀਡੀਓ ਵੀ ਹੋਣ ਜਿਹੜੀ ਚੱਲਣ ਗਈਆਂ ਭਾਬੀ ਦੇ ਪਵਾੜੇ ਉਹਦੇ ਵਿੱਚ ਮੇਰੇ ਸੀਨ ਬਹੁਤ ਜ਼ਿਆਦਾ ਉਦਾਂ ਲਈ ਗਿਆ ਮੰਨ ਲਓ ਜਿੱਦਾਂ ਤੇ ਇਹ ਗੱਲ ਵੱਡੇ ਪਰਦੇ ਤੇ ਹਨ ਇਹ ਤਾਂ ਵੀਡੀਓ ਫਿਲਮਸ ਮਤਲਬ ਜਿਹਦਾ ਕਹ ਲੂੰਗੀ ਮੂਵੀ ਬਣਾਉਂਦੇ ਆ ਉਦੋਂ ਵੀ ਮਤਲਬ ਕੋਈ ਇਹਤ ਨਹੀਂ ਨਾ ਹੈਗਾ ਫਿਰ ਤੁਹਾਨੂੰ ਸਾਨੂੰ ਚੰਗਾ ਰੋਲ ਹੀ ਮਿਲਣਾ ਚਾਹੀਦਾ ਹੈ ਨਾ ਤੁਹਾਨੂੰ ਇਦਾਂ ਆਪਾਂ ਵਿਲਨ ਵਾਲਾ ਰੋਲ ਕਰਨਾ ਵਾ ਆਪਾਂ ਹੀ ਰੋਲਾ ਰੋਲ ਕਰਨਾ ਉਹ ਤੇ ਮਤਲਬ ਕੀ ਸਾਰਿਆਂ ਨੂੰ ਉਹਨਾਂ ਦੀ ਐਕਟਿੰਗ ਦੇ ਹਿਸਾਬ ਨਾਲ ਰੋਲ ਦਿੱਤੇ ਜਾਂਦੇ ਆ ਪਰ ਮੈਨੂੰ ਨਹੀਂ ਇਦਾਂ ਹੁੰਦਾ ਕੋਈ ਨਹੀਂ ਕਮੈਂਟ ਆਉਂਦੇ ਵੀ ਆ ਤੇ ਮੈਨੂੰ ਨਹੀਂ ਇੰਨਾ ਕੁਝ ਕਿਉਂਕਿ ਨਵੇਂ-ਨਵੇਂ ਬੰਦੇ ਨੇ ਨਾਲੇ ਮਤਲਬ ਇਹ ਜਸਟਿਕ ਵੀਡੀਓ ਆ ਮਤਲਬ ਕਿ ਕਈ ਜਣੇ ਇਹਨੂੰ ਰੀਅਲ ਸਮਝ ਕੇ ਕਮੈਂਟ ਕਰ ਲੈਂਦੇ ਆ ਮੈਨਾਂ ਨੂੰ ਸੁਭਾ ਨਹੀਂ ਇਦਾਂ ਦਾ ਵਾ ਸਾਡਾ ਸੁਭਾ ਨਹੀਂ ਇਦਾਂ ਦਾ ਜਿਹੜੇ ਭੈਣ ਭਰਾ ਕਈ ਸਾਨੂੰ ਮਿਲੇ ਆ ਉਹ ਦੱਸ ਵੀ ਸਕਦੇ ਆ ਤੁਹਾਨੂੰ ਤੇ ਬਾਕੀ ਐ ਵੀਡੀਓ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਪੈਂਦੇ ਆ ਤੇ ਇਹ ਜੀ ਸਾਡੀ ਫੈਮਿਲੀ ਇੰਟਰੋ ਤੇ ਇਹ ਬਾਕੀ ਉਹਨੇ ਥੋੜੇ ਦਿਨਾਂ ਤੱਕ ਹੋਰ ਵਲੋਗ ਆਉਣਗੇ ਜਦੋਂ ਤੁਹਾਨੂੰ ਦੱਸਿਆ ਵੀ ਘਰ ਦਾ ਥੋੜਾ ਜਿਹਾ ਕੰਮ ਕਰਵਾਵਾਂ ਤੇ ਤਿਆਰੀ ਕਰਾਵਾਂ ਵੀ ਕਰਤਾਂ ਹਾਂ ਨਾ ਨਾ ਤੁਹਾਨੂੰ ਵੀ ਦੱਸੀ ਜਾਵਾਂਗੇ ਵੀ ਆਪਾਂ ਇਹ ਚੀਜ਼ ਕਰਾਉਂਦੇ ਆ ਤਦ ਤਿਆਂ ਦੱਸਿਓ ਵੀ ਪਿੱਥੇ ਆ ਚੀਜ਼ ਲਾਵਾਂ ਇਥੇ ਆ ਚੀਜ਼ ਲਾਵਾਂ ਉਹ ਜ਼ਰੂਰ ਕਰਾਂਗੇ ਆ ਵੀ ਵਲੌਗ ਬਣਾਉਂਦੇ ਬੜੇ ਜਨਾ ਦਾ ਮਨ ਬਣ ਗਿਆ ਸੀ ਵਲੌਗ ਬਣਾਇਆ ਟਾਈਮ ਹੀ ਨਹੀਂ ਲੱਗਦਾ ਹਾਂਜੀ ਤਾਂ ਹੁਣ ਵੀ ਤੁਸੀਂ ਸੱਚ ਪੁੱਛਦੇ ਤਾਂ ਕਿੰਨਾ ਟਾਈਮ ਹੋ ਗਿਆ ਮੇਰੇ ਕਾ ਨੌਂ ਵੱਜ ਗਏ ਨੌਂ ਵੱਜ ਗਏ ਹਾਂਜੀ ਹਾਂ ਨੌਂ ਵੱਜ ਗਏ ਰਾਤ ਦੇ ਤਾਂ ਹੁਣ ਅਸੀਂ ਵੀ ਆ ਵਲੌਗ ਸ਼ੂਟ ਕਰਨ ਲੈ ਵੀ ਹੁਣ ਸਾਡਾ ਟਾਈਮ ਆ ਕਿਉਂਕਿ ਕਰਨ ਨੂੰ ਵੀ ਕੰਮ ਹੁੰਦਾ ਪਹਿਲਾਂ ਸਕੂਲ ਜਾਣਾ ਵੀਡੀਓ ਬਣਾਉਣੀ ਟਿਊਸ਼ਨ ਤੇ ਆਪਣਾ ਟਾਈਮ ਦੇਣਾ ਜਿੰਮ ਵੀ ਕਰਦਾ ਤੇ ਜਿੰਮ ਵੀ ਜਾਣਾ ਨਹੀਂ ਤਫੇਰ ਹੁਣ ਅੱਜ ਜੇਮਾ ਤੋਂ ਇਹਨੇ ਛੁੱਟੀ ਕੀਤੀ ਸੀ ਤੇ ਮੈਂ ਚਲੋ ਅੱਜ ਵਲੌਗ ਬਣਾ ਲੈਨੇ ਆ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਨੇ ਆ ਸਾਰੇ ਪੁੱਛਦੇ ਸੀ ਤੁਹਾਡੇ ਕਿੰਨੇ ਬੱਚੇ ਆ ਤੇ ਮੈਂ ਹਾਂ ਦੱਸ ਦਿੰਨੇ ਆ ਵੀ ਸਾਡੇ ਦੋ ਬੱਚੇ ਆ ਇੱਕ ਬੇਟੀ ਆ ਇੱਕ ਬੇਟਾ ਵਾ ਬੇਟੀ ਵੱਡੀ ਆ ਬੇਟਾ ਛੋਟਾ ਵਾ ਤੇ ਪਰ ਲੱਗਦਾ ਬੇਟਾ ਵੱਡਾ ਵਾ ਤੇ ਬੇਟੀ ਛੋਟੀ ਹੈ ਚਲੋ ਜੀ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੁਲਕ ਦਿਨਾਂ ਤੱਕ ਅਗਲੇ ਵਲੌਗ ਨਾਲ ਮਿਲਦੀ ਹੈ ਮਿਲਦੇ ਆ